ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਰਾਮ ਦੇ ਘਰੋਂ ਦੋਸਤੋ ਵੀਡੀਓ ਆ, ਚੌਵੀ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ। ਬਾਈ ਨੇ ਆਹ ਪਹਿਲਾ ਸੂਆ ਵਹਿੜ ਸੇਲ ਕਰਨੀ ਆ। ਕਦੋਂ ਸੂਈ ਆ, ਕਿੰਨਾ ਕੁ ਬੌਲਾ ਇਹਦਾ ਕੱਢਿਆ ਹੋਇਆ ਤੇ ਕੀ ਰੇਟ ਰਹੂਗਾ, ਵੀਡੀਓ ਦੇ ਵਿੱਚ ਆਪਾਂ ਮੁੱਲ ਕਰਾਵਾਂਗੇ। ਪਿੱਛੇ ਵੀ ਆਹ ਦੇਖ ਲਓ, ਕਰਮ ਵਾਲੀ ਦੇ ਬਹੁਤ ਸੋਹਣੀ ਵੱਛੀ ਆ ਗਈ ਵੀਰੇ। ਦੋਵੇਂ ਮਾਵਾਂ ਧੀਆਂ ਨਾਲ ਹੀ ਰਲ ਜੂਗੀ ਵੱਛੀ ਵੀ ਸਾਲ ਦੇ ਵਿੱਚ ਵਿੱਚ। ਤੇ ਆਜੋ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ, ਨੰਬਰ ਤੁਹਾਨੂੰ ਲੈ ਕੇ ਦੇ ਦੂੰ। ਹੋਰ ਰਾਮ ਬਾਈ, ਕੀ ਹਾਲ ਆ ਜੀ?
ਹੋਰ ਬਾਈ ਠੀਕ ਹੈ ਸਾਰੇ।
ਪਹਿਲਾਂ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦੇ, ਥੋੜੀ ਆਵਾਜ਼ ਉੱਚੀ ਰੱਖੀ।
ਚੁਰਾਨਵੇਂ ਸੱਤ ਸੌ ਅਠਾਸੀ ਤੀਹ ਛੇ ਸੌ ਉਨਾਹਠ ਬਾਈ ਨੰਬਰ।
ਠੀਕ ਆ, ਤੇ ਕਦੋਂ ਸੂਈ ਆ ਬਾਈ ਵੱਛੀ ਤੇਰੀ ਇਹ?
ਇਹ ਪਰਸੋਂ ਰਾਤ ਨੂੰ ਸੂਈ ਆ ਬਾਈ।
ਪਰਸੋਂ ਰਾਤ ਨੂੰ।
ਹਾਂ ਬਾਈ।
ਠੀਕ ਆ ਠੀਕ ਆ, ਤੇ ਬੌਲੇ ਤੋਂ ਸਾਫ਼ ਕਰਤੀ ਬਾਈ?
ਹਾਂ, ਬਾਰਾਂ ਕਿਲੋ ਬੋਲਾ ਸਾਫ਼ ਕਰਿਆ ਬਾਈ।
ਅੱਛਾ, ਬਾਰਾਂ ਕਿਲੋ ਦੋਵੇਂ ਟਾਈਮਾਂ ਦਾ ਵਧੀਆ ਖੁੱਲਾ ਬੋਲਾ ਦਿੱਤਾ ਹੈ।
ਹਾਂ ਬਾਈ। ਹਾਂ ਬਾਈ।
ਠੀਕ ਆ, ਫਿਰ ਤਾਂ ਉਮੀਦ ਹੈਗੀ ਆ ਵੀ ਤੇਰਾਂ ਚੌਦਾਂ ਪੰਦਰਾਂ ਦੇ ਸਕਦੀ ਆ, ਪੰਦਰਾਂ ਕਿਲੋ ਦਾ।
ਸਤਾਰਾਂ ਅਠਾਰਾਂ ਦੋ ਬਾਈ।
ਅੱਛਾ,
ਇਹਦੀ ਮਾਂ ਨੇ ਬਾਈ ਤੀਹ ਅਠਾਈ ਦਿੱਤਾ, ਉਨੱਤੀ ਅਠਾਈ।
ਠੀਕ ਆ ਠੀਕ ਆ। ਬਾਈ ਕਹਿੰਦਾ ਇਹਦੀ ਮਾਂ ਥੱਲੇ ਉਨੱਤੀ ਅਠਾਈ ਕਿਲੋ ਦੁੱਧ ਹੈਗਾਗਾ ਤੇ ਇਹ ਤੋਂ ਆਪਾਂ ਕਹਿੰਦਾ ਸੋਲਾਂ ਸਤਾਰਾਂ ਕਿਲੋ ਦੀ ਉਮੀਦ ਕਰਦੇ ਆ। ਪਿੱਛੇ ਇਹਦੇ ਵੱਛੀ ਆ ਤੇ ਬਾਕੀ ਵੀਰੇ ਵਧੀਆ ਠੰਡੀ ਸੀਲ ਆ।
ਹਾਂ ਬਾਕੀ। ਹਾਂ ਬਾਈ, ਪੂਰੀ ਠੰਡੀ ਸੀਲ ਆ ਜਮਾ।
ਹੂੰ, ਤੇ ਇਹਨੂੰ ਤੋਰ ਲੈ ਫਿਰ ਵੀਰੇ, ਇਧਰੋਂ ਤੋਰ ਕੇ ਗੇੜਾ ਦਵਾ ਦੇ। ਨੰਬਰ ਬਾਈ ਦਾ ਵੀਰੇ ਵੀਡੀਓ ਤੇ ਹੇਠਾਂ ਚੱਲੀ ਜਾਂਦਾ, ਪਿੰਡ ਭਾਗੀ ਬਾਂਦਰ ਤੇ ਜ਼ਿਲ੍ਹਾ ਬਠਿੰਡਾ। ਤੇ ਆ ਤੁਸੀਂ ਵੱਛੀ ਦਾ ਲੇਵਾ ਲੂਵਾ ਚੈੱਕ ਕਰ ਲਓ ਕਰਮ ਵਾਲੀ ਦਾ। ਐ ਨੂੰ ਘੁਮਾ ਲਈ ਬਈ, ਐ ਨੂੰ।
ਐ।
ਹਾਂ, ਆਹ ਦੇਖੋ ਵੀਰੇ, ਵਧੀਆ ਐਨ ਮਿੱਥੀ ਦੇ ਕੱਲਾ ਕੱਲਾ ਥਣ ਲੱਗਿਆ। ਕੋਈ ਨਹੀਂ, ਇੱਥੇ ਬੰਨ ਲਾ ਬਾਈ, ਇੱਥੇ ਬੰਨ ਲਾ, ਮੈਂ ਖੜੀ ਦੇ ਦਿਖਾ ਦਿੰਦਾ। ਆਹ ਦੇਖੋ ਜੀ, ਦੋਵੇਂ ਪਾਸੇ ਤੋਂ ਤੁਸੀਂ ਅਡਰ ਚੈੱਕ ਕਰ ਲਓ ਤੇ ਤੁਹਾਨੂੰ ਦੂਸਰੀ ਸਾਈਡ ਤੋਂ ਵੀ ਮੈਂ ਦਿਖਾ ਦਿੰਦਾ। ਮੁੱਲ ਆ ਜਿਹੜਾ ਸੱਜਣੋ, ਉਹ ਵੀ ਆਪਾਂ ਵੀਡੀਓ ਦੇ ਵਿੱਚ ਕਰਾ ਦਾਂਗੇ। ਪਹਿਲਾਂ ਜਿਹੜੀ ਮੇਨ ਚੀਜ਼ ਆਪਾਂ ਦੁੱਧ ਵਾਸਤੇ ਲੈਣੀ ਹੈ, ਤੁਸੀਂ ਲੇਵਾ ਦੇਖੋ ਵੱਛੀ ਦਾ।
ਬਹੁਤ ਸੀਲ ਵੱਛੀ ਆ ਬਾਈ।
ਹੂੰ, ਤੇ ਪਿੱਛੇ ਵੀ ਇਹਦੇ ਸੀਮਨ ਦਾ ਤਾਂ ਨਹੀਂ ਪਤਾ ਬਾਈ ਕਿਹੜੇ ਦੀ ਆਹ?
ਨਾ ਬਾਈ, ਸੀਮਣ ਦਾ ਤਾਂ ਨਹੀਂ ਪਤਾ ਯਾਰ।
ਸੀਮਨ ਦਾ ਨਹੀਂ ਬਾਈ ਕਹਿੰਦਾ ਪਤਾ, ਉਹ ਹੈ ਚੰਗੇ ਸੀਮਨ ਦੇ ਦੋਸਤੋ।
ਹਾਂ ਬਾਈ।
ਤੇ ਕੀ ਮੁੱਲ ਕਰਦਾ ਬਾਈ ਰਾਮ ਇਹਦਾ ਜਾਇਜ਼?
ਮੁੱਲ ਬਾਈ ਜਾਇਜ਼ ਹੀ ਆ, ਪਚਾਸੀ ਹਜ਼ਾਰ ਮੁੱਲ ਆ।
ਹਾਂ, ਕਿੰਨਾ? ਪਚਾਸੀ ਹਜ਼ਾਰ।
ਹਾਂ ਬਾਈ।
ਕੋਈ ਮੌਕੇ ਤੇ ਮਾਨਤਾਨ ਛੋਟ ਛੱਪਾ ਮੌਕੇ ਤੇ ਦੋਸਤੋ ਹੋ ਜਾ ਹੋ ਜਾਂਦਾ ਹੁੰਦਾ ਹਨਾ।
ਮਾਨਦਾਨ ਕਰ ਦਾਂਗੇ ਬਾਈ।
ਪਚਾਸੀ ਹਜ਼ਾਰ ਮੁੱਲ ਆ। ਵੀਡੀਓ ਦੇ ਹੇਠਾਂ ਭਰਾ ਦਾ ਨੰਬਰ ਚੱਲੀ ਜਾਂਦਾ, ਪਿੰਡ ਭਾਗੀ ਬਾਂਦਰ ਤੇ ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਦੇ ਬਿਲਕੁਲ ਕੋਲੇ ਪਿੰਡ ਰਹਿ ਜਾਂਦਾ। ਤੇ ਬਾਕੀ ਤੁਸੀਂ ਆਹ ਦੇਖ ਲਓ ਦੋਵੇਂ ਮਾਵਾਂ ਧੀਆਂ ਭਾਈ, ਜਿਹੜੇ ਭਰਾ ਨੂੰ ਫਿੱਟ ਆਊ ਕੋਲੇ ਆ ਜਾਓ, ਤਸੱਲੀ ਕਰਕੇ ਤੁਸੀਂ ਬਾਈ ਸੌਦਾ ਕਰ ਸਕਦੇ ਹੋ।
ਹਾਂ ਬਾਈ।
ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਹੀ ਆ।